ਸਾਡੇ ਦੇਸ਼ ਦੇ ਵਿੱਚ ਇਲੈਕਸ਼ਨਸ ਹੋਣ ਤਾਂ ਲੀਡਰ ਜਿਹੜੇ ਆ ਇਹ ਪ੍ਰਚਾਰ ਵੱਧ ਚੜ੍ਹ ਕੇ ਨਾ ਕਰਨ, ਇਹ ਤਾਂ ਹੋ ਹੀ ਨਹੀਂ ਸਕਦਾ। ਪ੍ਰਚਾਰ ਕਰਨ ਦੀਆਂ ਜਿਹੜੀਆਂ ਨਿਸ਼ਚਿਤ ਤੈਅ ਸੀਮਾ ਹੁੰਦੀਆਂ ਨੇ, ਜਿਹੜੀਆਂ ਸਰਕਾਰ ਵੱਲੋਂ ਹਦਾਇਤਾਂ ਹੁੰਦੀਆਂ ਨੇ, ਉਹ ਤੋੜੀਆਂ ਨਾ ਜਾਣ ਤਾਂ ਪ੍ਰਚਾਰ ਜਿਹੜਾ ਇਹ ਪ੍ਰਚਾਰ ਮੰਨਿਆ ਹੀ ਨਹੀਂ ਜਾਂਦਾ। ਵੱਧ ਚੜ੍ਹ ਕੇ ਜਿਹੜਾ ਆਪਣੀ ਪਾਰਟੀ ਬਾਰੇ, ਆਪਣੇ ਬਾਰੇ ਸੋਹਲੇ ਨਾ ਗਾਏ ਜਾਣ, ਪੜ੍ਹੇ ਜਾਣ, ਪ੍ਰਚਾਰ ਪ੍ਰਚਾਰ ਮੰਨਿਆ ਹੀ ਨਹੀਂ ਜਾਂਦਾ। ਔਰ ਕਿਸੇ ਵੇਲੇ ਤਾਂ ਇਸ ਚੋਣ ਪ੍ਰਚਾਰ ਦੇ ਦੌਰਾਨ ਅਜਿਹੀਆਂ ਗੱਲਾਂ, ਅਜਿਹੀਆਂ ਫੋਟੋਆਂ, ਅਜਿਹੇ ਬਿਆਨ ਜਾਰੀ ਕਰ ਦਿੱਤੇ ਜਾਂਦੇ ਆ ਜਿਨ੍ਹਾਂ ਦਾ ਕੋਈ ਆਧਾਰ ਨਹੀਂ ਹੁੰਦਾ, ਜਿਨ੍ਹਾਂ ਦਾ ਉਸ ਪੂਰੇ ਇਲੈਕਸ਼ਨ ਦੇ ਨਾਲ ਜਾਂ ਜਿਹੜੀ ਗੱਲ ਇਹਨਾਂ ਨੇ ਇਸ਼ਤਿਹਾਰ ਦੇ ਵਿੱਚ ਜਾਂ ਬੋਰਡ ਦੇ ਉੱਤੇ ਛਾਪੀ ਹੁੰਦੀ ਆ, ਲਗਾਈ ਹੁੰਦੀ ਆ, ਫਲੈਕਸ ਬੋਰਡ ਟੰਗਿਆ ਹੁੰਦਾ, ਉਹਦਾ ਲੈਣਾ ਦੇਣਾ ਹੀ ਉਸ ਗੱਲ ਦੇ ਨਾਲ ਨਹੀਂ ਹੁੰਦਾ। ਪਰ ਕਿਉਂਕਿ ਚੋਣਾਂ ਹੁੰਦੀਆਂ ਨੇ, ਲੋਕਾਂ ਨੂੰ ਪ੍ਰਭਾਵਿਤ ਕਰਨਾ ਹੁੰਦਾ ਵੀ ਦੇਖੋ ਸਾਡੀ ਸਰਕਾਰ ਆਹ ਕੰਮ ਕਰ ਰਹੀ ਆ, ਆਹ ਸਕੀਮ ਜਿਹੜੀ ਆ ਅਸੀਂ ਸ਼ੁਰੂ ਕਰ ਦਿੱਤੀ ਆ, ਇੰਨੇ ਲੱਖ ਲੋਕਾਂ ਨੂੰ ਇਹਦਾ ਲਾਭ ਪ੍ਰਾਪਤ ਹੋ ਗਿਆ, ਤਾਂ ਫਿਰ ਉਦੋਂ ਤੱਕ ਲੀਡਰਾਂ ਨੂੰ ਵੀ ਚੈਨ ਨਹੀਂ ਪੈਂਦਾ ਤੇ ਲੋਕ ਜਿਹੜੇ ਆ ਉਹਨਾਂ ਦੇ ਵਿੱਚ ਵੀ ਇਹ ਚਰਚਾ ਦਾ ਵਿਸ਼ਾ ਨਹੀਂ ਬਣਦਾ ਵੀ ਯਾਰ ਮੈਂ ਫਲਾਣੀ ਥਾਂ ਤੇ ਪੋਸਟਰ ਦੇਖਿਆ ਸੀ, ਉਸ ਪੋਸਟਰ 'ਚ ਦਾਅਵਾ ਕੀਤਾ ਗਿਆ ਸੀਗਾ ਬਈ ਇਦਾਂ ਇਦਾਂ ਹੋ ਰਿਹਾ, ਕੀ ਵਾਕਈ ਹੋ ਰਿਹਾ? ਫਿਰ ਉਹ ਕਹਿੰਦੇ ਯਾਰ ਪੋਸਟਰ ਤਾਂ ਇੰਨੇ ਸਾਰੇ ਲਗਾਏ ਆ, ਕੀ ਪਤਾ ਗੱਲ ਵਾਕਿਆ ਹੀ ਸੱਚ ਹੋਵੇ। ਮਹਾਰਾਸ਼ਟਰ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਜਿਹੜੀਆਂ ਨੇ ਉਹ ਇਸ ਸਾਲ ਹੋ ਜਾਣਗੀਆਂ ਜਾਂ ਫਿਰ ਅਗਲੇ ਸਾਲ ਪਹਿਲੇ ਮਹੀਨੇ ਦੇ ਵਿੱਚ ਹੀ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਮਹਾਰਾਸ਼ਟਰ ਦੇ ਵਿੱਚ ਹੋਣੀਆਂ ਨੇ। ਹੁਣ ਚੋਣਾਂ ਹੋਣੀਆਂ ਨੇ, ਚੋਣ ਪ੍ਰਚਾਰ ਜਿਹੜਾ ਉਹ ਸ਼ੁਰੂ ਹੋ ਗਿਆ। ਇਸੇ ਚੋਣ ਪ੍ਰਚਾਰ ਦੇ ਦੌਰਾਨ ਉੱਥੋਂ ਦੇ ਇੱਕ ਵਿਧਾਇਕ ਨੇ ਇੱਕ ਪੋਸਟਰ ਦੇ ਉੱਤੇ ਦੋ ਔਰਤਾਂ ਦੀ ਫੋਟੋ ਲਗਾ ਦਿੱਤੀ। ਸਕੀਮ ਸ਼ੁਰੂ ਕੀਤੀ ਮਹਾਰਾਸ਼ਟਰ ਦੀ ਸ਼ਿੰਦੇ ਸਰਕਾਰ ਨੇ, ਲੜਕੀ ਬਹਿਨ ਯੋਜਨਾ, ਜਿਹਦੇ ਵਿੱਚ ਸਰਕਾਰ ਦਾਅਵਾ ਕਰਦੀ ਹੈ ਵੀ ਅਸੀਂ ਹਰੇਕ ਔਰਤ ਨੂੰ, ਹਰੇਕ ਮਹਿਲਾ ਨੂੰ 1500 ਰੁਪਈਆ ਮਹੀਨਾ ਜਿਹੜਾ ਉਹ ਦਿੰਨੇ ਆ, ਤੇ ਦਿੰਨੇ ਉਹਨਾਂ ਔਰਤਾਂ ਨੂੰ ਆ ਜਿਨ੍ਹਾਂ ਦੀ ਸਾਲਾਨਾ ਆਮਦਨ ਜਿਹੜੀ ਆ ਉਹ 2.5 ਲੱਖ ਰੁਪਏ ਤੋਂ ਘੱਟ ਹੈ। ਹੁਣ ਜਦੋਂ ਇਹਨਾਂ ਦੋਵਾਂ ਔਰਤਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਵੱਡੇ ਵੱਡੇ ਹੋਰਡਿੰਗਸ ਦੇ ਉੱਤੇ ਲੱਗ ਗਈਆਂ ਤਾਂ ਇਹਨਾਂ ਦੋਵਾਂ ਔਰਤਾਂ ਵਾਸਤੇ ਤਾਂ ਨੌਬਤ ਜਿਹੜੀ ਆ ਤਲਾਕ ਤੱਕ ਪਹੁੰਚ ਗਈ। ਇਹਨਾਂ ਦੇ ਘਰ ਵਾਲੇ, ਇਹਨਾਂ ਦੇ ਪਰਿਵਾਰਕ ਮੈਂਬਰ ਇਹਨਾਂ ਨੂੰ ਕਹਿਣ ਲੱਗੇ ਵੀ ਤੁਸੀਂ ਕਿਹੜੇ ਵੇਲੇ ਜਾ ਕੇ ਫੋਟੋ ਖਿਚਾ ਲਈ। ਹੁਣ ਜਿਹੜੀ ਏਕਨਾਥ ਸ਼ਿੰਦੇ ਸਰਕਾਰ ਆ, ਇਹ ਇਸ ਵੇਲੇ ਭਾਜਪਾ ਦੀ ਭਾਈਵਾਲ ਸਰਕਾਰ ਆ ਤੇ ਇਹਨਾਂ ਨੇ ਜਿਹੜਾ ਉੱਥੇ ਸ਼ਿਵ ਸੈਨਾ ਉਹਨੂੰ ਦਗਾ ਦੇ ਕੇ ਭਾਜਪਾ ਦੇ ਨਾਲ ਭਾਈਵਾਲੀ ਪਾਈ ਸੀਗੀ। ਹੁਣ ਜਦੋਂ ਇਹਨਾਂ ਦੀ ਫੋਟੋ ਉੱਥੇ ਲੱਗ ਗਈ ਤਾਂ ਇਹਨਾਂ ਦੇ ਘਰ ਤਾਂ ਕਲੇਸ਼ ਸ਼ੁਰੂ ਹੋ ਗਿਆ ਵੀ ਤੁਸੀਂ ਕਿਹੜੇ ਵੇਲੇ ਜਾ ਕੇ ਫੋਟੋ ਖਿਚਾਏ ਹੋ, ਤੁਹਾਡੀ ਫੋਟੋ ਪੂਰੇ ਬੰਬੇ ਦੇ ਵਿੱਚ ਲੱਗੀ ਪਈ ਆ, ਪੂਰੇ ਮੁੰਬਈ ਦੇ ਵਿੱਚ ਤੁਹਾਡੀਆਂ ਫੋਟੋਆਂ ਲੱਗੀਆਂ ਪਈਆਂ ਵੀ ਇਹ ਜਨਾਨੀਆਂ ਜਿਹੜੀਆਂ ਦੋ ਔਰਤਾਂ ਜਿਹੜੀਆਂ ਨੇ ਇਹ ਇਸ ਵੇਲੇ ਇਹਨਾਂ ਦੀਆਂ ਬ੍ਰਾਂਡ ਐਂਬੈਸਡਰ ਬਣੀਆਂ ਹੋਈਆਂ ਨੇ। ਇਹ ਹੱਸ ਹੱਸ ਕੇ ਕਹਿਣ ਡਈਆਂ ਨੇ ਫੋਟੋ ਦੇ ਵਿੱਚ ਵੀ ਸਾਨੂੰ 1500 ਰੁਪਈਆ ਮਹੀਨਾ ਜਿਹੜਾ ਉਹ ਮਿਲਦਾ, ਤੇ ਜਦ ਕਿ ਕਹਿੰਦੇ ਵੀ ਤੁਹਾਨੂੰ ਕਿਹਾ ਕਿਹਨੇ ਵੀ ਤੁਸੀਂ ਪਹਿਲਾਂ ਤਾਂ ਉਹਨਾਂ ਕੋਲੋਂ ਪੈਸੇ ਲਓ। ਜਦੋਂ ਮਾਮਲਾ ਇੰਨਾ ਲੜਾਈ ਝਗੜਾ ਵੱਧ ਗਿਆ, ਉਹਨਾਂ ਦੇ ਘਰ 'ਚ ਕਲੇਸ਼ ਹੋ ਗਿਆ, ਤਾਂ ਉਹਨਾਂ ਨੇ ਕਿਹਾ ਵੀ ਸਾਨੂੰ ਪਤਾ ਹੀ ਨਹੀਂ ਵੀ ਸਾਡੀ ਫੋਟੋ ਕਿਹੜੇ ਵੇਲੇ ਜਿਹੜੀ ਆ ਇਹ ਇਸਤੇਮਾਲ ਕਰ ਲਈ ਗਈ ਆ। ਅਸੀਂ ਤਾਂ ਕਦੇ ਨਾ ਕਿਸੇ ਰੈਲੀ 'ਚ ਗਏ ਆ, ਨਾ ਕਿਸੇ ਐਮਐਲਏ ਨੂੰ ਜਾਣਦੇ ਆ, ਨਾ ਕਿਸੇ ਕੌਂਸਲਰ ਨੂੰ ਜਾਣਦੇ ਆ, ਨਾ ਕਿਸੇ ਹਲਕਾ ਇੰਚਾਰਜ ਨੂੰ ਜਾਣਦੇ ਆ, ਨਾ ਕਿਸੇ ਹੋਰ ਜਿਹੜਾ ਕੋਈ ਅਹੁਦੇਦਾਰ ਆ ਪਾਰਟੀ ਦਾ ਉਹਨੂੰ ਜਾਣਦੇ ਆ। ਸਾਨੂੰ ਤਾਂ ਆਪ ਨਹੀਂ ਪਤਾ ਵੀ ਸਾਡੀ ਫੋਟੋ ਜਿਹੜੀ ਆ ਇਹ ਇਹਨਾਂ ਪੋਸਟਰਸ ਦੇ ਉੱਤੇ ਲੱਗੀ ਆ, ਤੇ ਇਹ ਜਿਹੜੇ ਪੋਸਟਰਸ ਆ ਇਹ ਪੂਰੇ ਮੁੰਬਈ ਸ਼ਹਿਰ ਦੇ ਵਿੱਚ ਲੱਗੇ ਹੋਏ ਆ। ਮਾਮਲਾ ਜਦੋਂ ਪਾਰਟੀ ਕੋਲ ਪਹੁੰਚਿਆ, ਉਹਨਾਂ ਨੂੰ ਪੁੱਛਿਆ ਗਿਆ ਵੀ ਭਾਈ ਸਾਹਿਬ ਆ ਤੁਸੀਂ ਆ ਕਿਹੜੀਆਂ ਫੋਟੋਆਂ ਇਸਤੇਮਾਲ ਕਰ ਲਈਆਂ, ਤਾਂ ਉਹ ਅੱਗੋਂ ਕਹਿਣ ਲੱਗੇ ਵੀ ਦਰਅਸਲ ਕਹਿੰਦੇ ਸਕੀਮ ਤਾਂ ਸਾਡੀ ਸਰਕਾਰ ਦੀ ਇਹ ਹੈਗੀ ਆ ਲੜਕੀ ਬਹਿਨ ਯੋਜਨਾ, ਜਿਹਦੇ ਵਿੱਚ ਅਸੀਂ 1500 ਰੁਪਈਆ ਹਰੇਕ ਔਰਤ ਨੂੰ ਦਿੰਦੇ ਆ ਜਿਨ੍ਹਾਂ ਦੀ ਜਿਹੜੀ ਸਾਲਾਨਾ ਆਮਦਨ ਆ ਉਹ 2.5 ਲੱਖ ਰੁਪਏ ਤੋਂ ਘੱਟ ਆ। ਪਰ ਕਹਿੰਦੇ ਇਹ ਪੋਸਟਰ ਅਸੀਂ ਨਹੀਂ ਬਣਵਾਏ ਔਰ ਨਾ ਹੀ ਅਸੀਂ ਜਿਹੜਾ ਵਾ ਕਿਸੇ ਆਪਣੇ ਵਰਕਰ ਦੀ ਫੋਟੋ ਇਹ ਮਤਲਬ ਪ੍ਰਿੰਟਿੰਗ ਵਾਲਿਆਂ ਨੂੰ ਦਿੱਤੀ ਵੀ ਇਹਨਾਂ ਦੀ ਫੋਟੋ ਜਿਹੜੀ ਆ ਤੁਸੀਂ ਛਾਪ ਦਿਓ। ਤੇ ਉਹ ਕਹਿੰਦੇ ਫਿਰ ਇਹ ਸਾਡੇ ਘਰ ਦੀਆਂ ਜਿਹੜੀਆਂ ਔਰਤਾਂ ਨੇ ਇਹਨਾਂ ਦੀ ਤੁਸੀਂ ਫੋਟੋ ਛਾਪੀ ਕਿੱਦਾਂ? ਉਹ ਕਹਿਣ ਲੱਗੇ ਵੀ ਅਸੀਂ ਇਹ ਸਾਰਾ ਠੇਕਾ ਨਾ ਜਿਹੜਾ ਇਹ ਇੱਕ ਐਡਵਰਟਾਈਜ਼ਿੰਗ ਏਜੰਸੀ ਨੂੰ ਦਿੱਤਾ ਹੋਇਆ, ਤੁਸੀਂ ਉਹਨਾਂ ਦੇ ਨਾਲ ਸੰਪਰਕ ਕਰੋ। ਹੁਣ ਖੈਰ ਇਹ ਮਾਮਲਾ ਇਸ ਵੇਲੇ ਪੁਲਿਸ ਦੇ ਕੋਲ ਆ ਬਈ ਇਹ ਔਰਤਾਂ ਦੀ ਫੋਟੋ ਉਹਨਾਂ ਨੇ ਫੇਸਬੁੱਕ ਤੋਂ ਲੈ ਲਈ, ਇੰਸਟਾਗ੍ਰਾਮ ਤੋਂ ਲਈ ਜਾਂ ਕਿੱਥੋਂ ਲਈ, ਇਹ ਤਾਂ ਹੁਣ ਪੁਲਿਸ ਜਿਹੜੀ ਆ ਉਹ ਪਤਾ ਕਰਾਏਗੀ। ਪਰ ਨਾ ਕਿਸੇ ਨੂੰ ਪੁੱਛਿਆ, ਨਾ ਕਿਸੇ ਨੂੰ ਦੱਸਿਆ, ਦੋ ਔਰਤਾਂ ਦੀ ਫੋਟੋ ਜਿਹੜੀ ਆ ਉਹ ਲਈ ਤੇ ਚੁੱਪ ਕਰਕੇ ਇਹਨਾਂ ਨੇ ਜਿਹੜਾ ਵਾ ਉਹਦੇ ਉੱਤੇ ਪੋਸਟਰਾਂ ਤੇ ਲਾਤੀ ਤੇ ਫਿਰ ਉਹ ਵਾਇਰਲ ਹੋਣ ਲੱਗੀ ਤੇ ਉਹਨਾਂ ਦੇ ਘਰ ਤਾਂ ਟੁੱਟਣ ਤੱਕ ਆ ਗਏ, ਉਹਨਾਂ ਦੇ ਘਰ ਤਾਂ ਜਿਹੜੇ ਤਲਾਕ ਤੱਕ ਨੌਬਤ ਪਹੁੰਚ ਗਈ ਵੀ ਤੁਸੀਂ ਕਿਹੜੇ ਵੇਲੇ ਸਾਨੂੰ ਬਿਨਾਂ ਦੱਸੇ ਰੈਲੀਆਂ ਦੇ ਵਿੱਚ ਜਾਣਾ ਸ਼ੁਰੂ ਕਰ ਦਿੱਤਾ, ਤੁਸੀਂ ਕਿਹੜੇ ਵੇਲੇ ਜਿਹੜਾ ਵਾ ਇਸ ਪਾਰਟੀ ਦਾ ਪੱਲਾ ਫੜ ਲਿਆ। ਹੋ ਸਕਦਾ ਉਹ ਉਹਨਾਂ ਦੀ ਮੱਤ ਜਿਹੜੀ ਆ ਇਸ ਪਾਰਟੀ ਦੇ ਨਾਲ ਨਾ ਰਲਦੀ ਹੋਵੇ, ਹੋ ਸਕਦਾ ਉਸ ਮੀਡੀਆ ਏਜੰਸੀ ਨੇ ਇਹ ਫੋਟੋ ਜਿਹੜੀ ਆ ਉਹ ਜਿਹੜੇ ਉਹਨਾਂ ਨੇ ਗੁੰਮਸ਼ੁਦਗੀ ਦੇ ਇਸ਼ਤਿਹਾਰ ਲਗਾਏ ਸੀ ਉਹ ਤੋਂ ਲਾਹ ਲਈ ਹੋਵੇ, ਉਹ ਤੋਂ ਕਾਪੀ ਪੇਸਟ ਕਰਕੇ ਪੂਰੇ ਮਤਲਬ ਇਲਾਕੇ 'ਚ ਪੋਸਟਰ ਲਾਤੇ ਵੀ ਸਰਕਾਰ ਦੀ ਇਹ ਯੋਜਨਾ ਚੱਲ ਰਹੀ ਆ, ਵੇਖੋ ਲੋਕ ਬੜੇ ਖੁਸ਼ ਆ। ਸੋ ਇਸ ਤਰ੍ਹਾਂ ਇਹ ਮੀਡੀਆ ਏਜੰਸੀਆਂ ਕਿਸੇ ਵੇਲੇ ਕਰਦੀਆਂ ਨੇ ਤੇ ਲੋਕਾਂ ਦੇ ਘਰ ਟੁੱਟਣ ਤੱਕ ਆ ਜਾਂਦੇ ਆ, ਤੇ ਦੂਸਰੇ ਪਾਸੇ ਆਪਣੇ ਕਲਾਇੰਟ ਯਾਨੀ ਕਿ ਇਹ ਜਿਹੜੀ ਪੋਲੀਟੀਕਲ ਪਾਰਟੀ ਇਸ ਮੀਡੀਆ ਏਜੰਸੀ ਦੀ ਕਲਾਇੰਟ ਆ, ਉਹਨਾਂ ਨੂੰ ਵੀ ਇਹਨਾਂ ਨੇ ਜਿਹੜਾ ਵਾ ਉਹ ਇਸ ਵੇਲੇ ਕਟਹਿਰੇ 'ਚ ਖੜਾ ਕਰ ਦਿੱਤਾ।
Subscribe to Oneindia channel and never miss an update.